ਤੇ ਲੋਕਾਂ ਨੂੰ ਇਹ ਮੈਸੇਜ ਦੇਣਾ ਵਾ ਇਸ ਵਾਰ ਮਹਾਪੰਚਾਇਤ ਕਰਕੇ ਟਰੈਕਟਰਾਂ ਤੋਂ ਬਿਨਾਂ ਜਾ ਰਹੇ ਅਸੀਂ ਕਿ ਸਾਨੂੰ ਫਿਰ ਵੀ ਸਰਕਾਰ ਦੇਖੋ ਕਿਉਂ ਰੋਕ ਰਹੀ ਆ। ਵੀ ਅਸੀਂ ਇਸੇ ਲਈ ਪਹਿਲਾਂ ਨਿਕਲੇ ਆ ਕਿ ਸਰਕਾਰ ਦੀ ਜਿਹੜੀ ਨੀਤੀ ਆ, ਉਹ ਨੀਤੀ ਸਰਕਾਰ ਦੀ ਆ ਕਿ ਅਸੀਂ ਉੱਥੇ ਮਹਾਪੰਚਾਇਤ ਨਾ ਕਰ ਸਕੀਏ। ਵਰਤਦੀ, ਉਸੇ ਤਰ੍ਹਾਂ ਅਸੀਂ ਵੀ ਆਪਣੇ ਵਿਉਂਤ ਚੇਂਜ ਕਰਦੇ ਰਹਿੰਦੇ ਹਾਂ। ਅਸੀਂ ਪਹਿਲਾਂ ਤੋਂ ਤਿਆਰੀ ਕਰ ਦਿੱਤੀ, ਜੰਤਰ ਮੰਤਰ ਦੇ ਉੱਪਰ ਉੱਥੇ ਅਸੀਂ ਵੱਡਾ ਇਕੱਠ ਕਰਕੇ ਅਸੀਂ ਰੈਲੀ ਕਰਾਂਗੇ।
ਤੇ ਜਥੇਬੰਦੀ ਦਾ ਨਾਮ ਦੱਸੋ।
ਮੈਂ ਜੀ ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ।
ਸਰ, ਜਿਹੜੀ 14 ਮਾਰਚ ਨੂੰ ਮਹਾਪੰਚਾਇਤ ਕੀਤੀ ਜਾ ਰਹੀ ਹੈ, ਤੁਸੀਂ ਅੱਜ ਤਿਆਰੀ ਕੀਤੀ ਹੋਈ ਹੈ, ਕੀ ਕਾਰਨ ਕੀ ਹੈਗਾ ਕਿ ਪਹਿਲਾਂ ਹੀ ਚੱਲੇ ਤੁਸੀਂ?
ਵੇਖੋ ਜੀ, ਅਸੀਂ ਪਹਿਲਾਂ ਨਹੀਂ ਚੱਲੇ, ਅਸੀਂ ਇਸ ਕਰਕੇ ਚੱਲੇ ਹਾਂ ਵੀ ਇੱਕ ਤੇ ਲੋਕਾਂ ਨੂੰ ਅਵੇਅਰ ਕਰਨ ਡਏ ਆ ਪਿੰਡਾਂ ਦੇ ਵਿੱਚ। ਅਸੀਂ ਕਾਫੀ ਦਿਨਾਂ ਤੋਂ ਜਿਹੜਾ ਘਰਾਂ ਤੋਂ ਤੁਰੇ ਹੋਏ ਆ, ਲੋਕਾਂ ਨੂੰ ਨਾਲ ਲੈ ਰਹੇ ਆ, ਮੀਟਿੰਗਾਂ ਕੀਤੀਆਂ ਤੇ ਲੋਕਾਂ ਦਾ ਸਹਿਯੋਗ ਜਿਹੜਾ ਉਹ ਨਾਲ ਲਿਆ, ਕਿਉਂਕਿ ਅਸੀਂ 50,000 ਤੋਂ ਜਿਹੜਾ ਵਾ ਵੱਧ ਇੱਥੋਂ ਜਨਤਾ ਨੂੰ ਲੈ ਕੇ ਜਾ ਰਹੇ ਹਾਂ ਪੰਜਾਬ ਦੇ ਵਿੱਚੋਂ ਤੇ 1 ਲੱਖ ਤੋਂ ਜਿਹੜਾ ਵੱਧ ਉੱਥੇ ਅਸੀਂ ਜਿਹੜੀ ਆ ਗਿਣਤੀ ਕਰਾਂਗੇ, ਕਿਉਂਕਿ ਵੱਖ-ਵੱਖ ਸੂਬਿਆਂ ਦੇ ਵਿੱਚੋਂ ਜਥੇਬੰਦੀਆਂ ਆ ਰਹੀਆਂ ਆਪਣੇ ਨੁਮਾਇੰਦਿਆਂ ਨੂੰ ਨਾਲ ਲੈ ਕੇ, ਕਿਉਂਕਿ ਉੱਥੇ ਜਿਹੜਾ ਵਾ ਅਸੀਂ ਇੱਕ ਦਿਨ ਵਾਸਤੇ ਮਹਾਂਪੰਚਾਇਤ ਕਰਨੀ ਆ ਤੇ ਉਹ ਅਸੀਂ ਵੱਡੇ ਭਾਰੀ ਇਕੱਠ ਦੇ ਵਿੱਚ ਜਿਹੜੀ ਆ ਉਹ ਕਰਨੀ ਚਾਹੁੰਦੇ ਆ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜੇ ਐਮਐਸਪੀ ਗਰੰਟੀ ਕਾਨੂੰਨ ਸਾਡਾ ਜਿਹੜਾ ਸੀਗਾ ਉਹ ਮੰਨੀਆਂ ਮੰਗਾਂ ਵਾ, ਜੇ ਉਹ ਤੂੰ ਨਹੀਂ ਦੇ ਰਿਹਾ ਤੇ ਅਸੀਂ ਅੱਜ ਤੇਰੇ ਬੂਹਿਆਂ ਤੇ ਆਣ ਕੇ ਜਿਹੜੀ ਆ ਮੰਗ ਕਰ ਰਹੇ ਆ ਵੀ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦਿੱਤਾ ਜਾਵੇ, ਦੂਸਰਾ ਸਾਡਾ ਕਰਜ਼ੇ ਤੋਂ ਮੁਕਤ ਕੀਤਾ ਜਾਵੇ ਕਿਸਾਨਾਂ ਮਜ਼ਦੂਰਾਂ ਨੂੰ, ਸਾਡਾ ਬਿਜਲੀ ਐਕਟ 2020 ਜਿਹੜਾ ਉਹਨੂੰ ਰੱਦ ਕੀਤਾ ਜਾਵੇ ਤੇ ਸਾਡਾ ਪ੍ਰਦੂਸ਼ਣ ਵਾਲਾ ਐਕਟ ਜਿਹੜਾ ਉਹਨੂੰ ਵਾਪਸ ਲਿਆ ਜਾਵੇ।
ਮਨਸ਼ਾ ਕੀ ਲੱਗ ਰਹੀ ਜੀ ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ?
ਵੇਖੋ ਜੀ, ਮਨਸ਼ਾ ਤੇ ਜਿਹੜੀ ਉਹ ਦਿਸਣ ਡਈ ਆ ਉਹ ਮਾੜੀ ਆ, ਕਿਉਂਕਿ ਜਿਹੜੀਆਂ ਪਾਰਟੀਆਂ ਗਈਆਂ ਜਾ ਕੇ ਬੈਠੇ ਆ ਲੋਕ ਸਾਡੇ ਕਿਸਾਨ ਉੱਥੇ, ਤੇ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਸ਼ੰਭੂ ਦੇ ਉੱਤੇ ਹੀ ਰੋਕ ਲਿਆ ਗਿਆ ਵਾ। ਤੇ ਪਹਿਲਾਂ ਆਂਦੇ ਸੀਗੇ ਵੀ ਸਾਡੇ ਟਰੈਕਟਰ ਟਰਾਲੀਆਂ ਜਿਹੜੇ ਉਹ ਨਹੀਂ ਜਾਣ ਦਿੱਤੇ ਜਾਣਗੇ, ਤੇ ਜੇ ਪੈਦਲ ਜੋ ਲੋਕ ਜਾ ਰਹੇ ਨੇ ਤੇ ਉਹਨਾਂ ਨੂੰ ਵੀ ਘੇਰਾ ਘਰਾਈ ਜਿਹੜੀ ਆ ਉਹ ਸਰਕਾਰ ਕਰ ਰਹੀ ਆ, ਕਿਉਂਕਿ ਸਰਕਾਰ ਸ਼ਾਮ ਨੂੰ ਗੱਲ ਕਰਕੇ ਸਵੇਰੇ ਉਹ ਮੁੱਕਰ ਜਾਂਦੀ ਆ। ਤੇ ਸਾਨੂੰ ਪੰਜਾਬ ਜਾਂ ਮਤਲਬ ਭਾਰਤ ਦੀ ਸਰਕਾਰ ਆ ਜਿਹੜੀ, ਇਹਨਾਂ ਤੇ ਦੋਵਾਂ ਤੇ ਕੋਈ ਵਿਸ਼ਵਾਸ ਨਹੀਂ ਹੈਗਾ। ਇਸ ਕਰਕੇ ਜਿਹੜਾ ਅਸੀਂ ਆਪਣੇ ਤਰੀਕੇ ਦੇ ਨਾਲ ਜਿਹੜਾ ਵਾ ਅੱਜ ਤੋਂ ਹੀ ਜਿਹੜਾ ਵਾ ਦਿੱਲੀ ਵੱਲ ਨੂੰ ਜਿਹੜਾ ਵਾ ਕੂਚ ਕਰਨ ਜਾ ਰਹੇ ਹਾਂ।
ਠੀਕ। ਨਾਮ ਤੇ ਜਥੇਬੰਦੀ ਦਾ ਨਾਮ।
ਸੁਖਜਿੰਦਰ ਸਿੰਘ ਮਾਹੂ, ਮਾਝਾ ਜ਼ੋਨ ਪ੍ਰਧਾਨ, ਕਿਸਾਨ ਸੰਘਰਸ਼ ਕਮੇਟੀ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਦਿੱਲੀ ਤਿਆਰੀ ਖਿੱਚ ਲਈ ਮਹਾਪੰਚਾਇਤ ਦੀ? ਸਭ ਤੋਂ ਪਹਿਲਾਂ ਤੇ ਜਿਹੜੀ ਮਹਾਪੰਚਾਇਤ ਹੋ ਰਹੀ ਆ, ਇੱਕ ਤੇ ਬਾਰਡਰਾਂ ਦੇ ਉੱਪਰ ਕਿਸਾਨ ਬੈਠੇ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਲੱਗਦਾ ਕਿ ਜੇ ਤੁਹਾਨੂੰ ਵੀ ਜਾਣ ਦਿੱਤਾ ਜਾਵੇਗਾ?
ਦੇਖੋ, ਅਸੀਂ ਤੇ ਇੱਕ ਨਾ ਇੰਡੀਆ ਦੇ ਵਿੱਚ ਲੋਕਾਂ ਨੂੰ ਦੱਸਣਾ ਚਾਹ ਰਹੇ ਹਾਂ, ਜਿਵੇਂ ਸਰਕਾਰ ਨੇ ਸਾਡੇ ਭਰਾਵਾਂ ਨੂੰ ਉੱਥੇ ਡੱਕ ਲਿਆ ਹਰਿਆਣੇ ਦੇ ਬਾਰਡਰ ਦੇ ਉੱਪਰ, ਤੇ ਉਹਨਾਂ ਨੇ ਸਰਕਾਰ ਨੇ ਇੱਕ ਪਲੀਅ ਲੈ ਲਈ ਕਿ ਟਰੈਕਟਰ ਲੈ ਕੇ ਜਾ ਰਹੇ ਆ, ਟਰੈਕਟਰ ਇਹਨਾਂ ਤੋਪਾਂ ਵਾਂਗੂ ਬਣਾ ਰਹੇ, ਟਰੈਕਟਰ ਇਹਨਾਂ ਦੇ ਗ੍ਰਨੇਡ ਆ, ਇਹਨਾਂ ਦੇ ਹਥਿਆਰ ਆ, ਵੈਪਨ ਆ, ਇਹ ਵੈਪਨ ਲੈ ਕੇ ਜਾ ਰਹੇ। ਅਸੀਂ ਤੇ ਲੋਕਾਂ ਨੂੰ ਇਹ ਮੈਸੇਜ ਦੇਣਾ ਵਾ ਇਸ ਵਾਰ ਮਹਾਪੰਚਾਇਤ ਕਰਕੇ ਟਰੈਕਟਰਾਂ ਤੋਂ ਬਿਨਾਂ ਜਾ ਰਹੇ ਅਸੀਂ ਕਿ ਸਾਨੂੰ ਫਿਰ ਵੀ ਸਰਕਾਰ ਦੇਖੋ ਕਿਉਂ ਰੋਕ ਰਹੀ ਆ। ਇਹਨਾਂ ਇੱਕ ਨੈਰੇਟਿਵ ਬਣਾ ਦਿੱਤਾ ਕਿ ਇਹ ਜਿਹੜੇ ਕਿਸਾਨ ਆ ਨਾ, ਇਹ ਪਤਾ ਨਹੀਂ ਇਹਨਾਂ ਆ ਕੇ ਦਿੱਲੀ ਕੀ ਕਰ ਦੇਣਾ। ਉਹ ਅਸੀਂ ਨੈਰੇਟਿਵ ਨੂੰ ਤੋੜਨ ਵਾਸਤੇ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਰਕਾਰਾਂ ਸਾਨੂੰ ਬਰਦਾਸ਼ਤ ਹੀ ਨਹੀਂ ਚਾਹੀ ਕਰਦੀਆਂ, ਚਾਹੇ ਟਰੈਕਟਰਾਂ ਦੇ ਉੱਪਰ ਹੋਈਏ, ਚਾਹੇ ਬੱਸਾਂ ਉੱਪਰ ਹੋਈਏ, ਚਾਹੇ ਟ੍ਰੇਨਾਂ ਉੱਪਰ ਹੋਈਏ। ਹੁਣ ਵੀ ਅਸੀਂ ਇਸੇ ਲਈ ਪਹਿਲਾਂ ਨਿਕਲੇ ਆ ਕਿ ਸਰਕਾਰ ਦੀ ਜਿਹੜੀ ਨੀਤੀ ਆ, ਉਹ ਨੀਤੀ ਸਰਕਾਰ ਦੀ ਆ ਕਿ ਅਸੀਂ ਉੱਥੇ ਮਹਾਪੰਚਾਇਤ ਨਾ ਕਰ ਸਕੀਏ।
ਪਰ ਜਿਵੇਂ ਸਰਕਾਰ ਆਪਣੀ ਨੀਤੀ ਵਰਤਦੀ, ਉਸੇ ਤਰ੍ਹਾਂ ਅਸੀਂ ਵੀ ਆਪਣੇ ਵਿਉਂਤ ਚੇਂਜ ਕਰਦੇ ਰਹਿੰਦੇ ਹਾਂ। ਅਸੀਂ ਪਹਿਲਾਂ ਤੋਂ ਤਿਆਰੀ ਕਰ ਦਿੱਤੀ, ਜੰਤਰ ਮੰਤਰ ਦੇ ਉੱਪਰ ਉੱਤੇ ਅਸੀਂ ਵੱਡਾ ਇਕੱਠ ਕਰਕੇ ਅਸੀਂ ਰੈਲੀ ਕਰਾਂਗੇ।
ਪ੍ਰਧਾਨ ਜੀ, ਲੱਗਦਾ ਕਿ ਜਿੱਦਾਂ ਤੁਹਾਡੀਆਂ ਜਥੇਬੰਦੀਆਂ ਹੈਗੀਆਂ, ਇਹਦਾ ਸਰਕਾਰ ਫਾਇਦਾ ਚੁੱਕਦੀ ਕਹਿੰਦਾ?
ਦੇਖੋ, ਇਹ ਤੇ ਕਾਮਨ ਜਿਹੀ ਗੱਲ ਆ, ਜਦੋਂ ਲੀਡਰਾਂ ਦੇ ਵਿੱਚ ਪਾੜ ਪੈਂਦਾ, ਗਵਰਨਮੈਂਟ ਨੂੰ ਉਹਦਾ ਬੈਨੀਫਿਟ ਹੁੰਦਾ ਵਾ। ਇਹੋ ਜਿਹੀ ਤੇ ਕੋਈ ਗੱਲ ਨਹੀਂ ਆ। ਬਾਕੀ ਫਿਰ ਵੀ ਇਹੋ ਜਿਹੀ ਕੋਈ ਗੱਲ ਨਹੀਂ ਕਿ ਸਰਕਾਰ ਪੂਰਾ ਬੈਨੀਫਿਟ ਲੈ ਜਾਏਗੀ। ਸਾਡੇ ਜਿਹੜੇ ਭਰਾ, ਜਿਹੜਾ ਆਪਸ ਵਿੱਚ ਲੀਡਰਾਂ ਦਾ ਪਾੜ ਪਿਆ, ਉਹ ਲੀਡਰਾਂ ਦੀ ਈਗੋ ਆ, ਪੰਧੇਰ ਸਾਹਿਬ ਦੀ ਉਹਨਾਂ ਦੀ ਇੱਕ ਈਗੋ ਆ। ਸਾਡੀ ਜਿਹੜੀ ਐਸਕੇਐਮ ਦੀ ਕਮੇਟੀ ਨੇ ਉਹਨਾਂ ਨੂੰ ਨਿਯੋਤਾ ਭੇਜਿਆ, ਇਕੱਠੇ ਹੋ ਜਾਣਗੇ ਔਰ ਹੋਣਾ ਪਏਗਾ। ਇਕੱਠੇ ਹੋ ਕੇ ਐਡੀ ਵੱਡੀ ਤਾਕਤ ਦੇ ਨਾਲ ਲੜਨ ਵਾਸਤੇ ਸਾਨੂੰ ਇਕੱਠੇ ਹੋਣਾ ਪੈਣਾ।
ਲੱਗਦਾ ਕਿ ਜਿੱਥੇ ਤੁਸੀਂ ਤਿਆਰੀ ਖਿੱਚੀ ਹੈ, ਉੱਥੇ ਕੇਂਦਰ ਸਰਕਾਰ ਨੇ ਵੀ ਤੁਹਾਨੂੰ ਰੋਕਣ ਦੀ ਤਿਆਰੀ ਖਿੱਚੀ ਹੋਵੇਗੀ, ਨਜ਼ਰਬੰਦ ਕੀਤਾ ਜਾ ਸਕਦਾ ਪ੍ਰਧਾਨਾਂ ਨੂੰ ਜੀ?
ਬਿਲਕੁਲ, ਅਸੀਂ ਇਸੇ ਲਈ ਪਹਿਲਾਂ ਅੱਜ ਤੋਂ ਅਸੀਂ ਘਰਾਂ ਤੋਂ ਬਾਹਰ ਨਿਕਲ ਗਏ ਹਾਂ। ਅਸੀਂ ਲੋਕਾਂ ਨੂੰ ਲਾਮਬੰਦ ਪਿੰਡਾਂ ਵਿੱਚ ਕਰਨ ਜਾ ਰਹੇ ਹਾਂ। ਸਾਡਾ ਅੱਜ ਤੋਂ ਟਿਕਾਣਾ ਨਹੀਂ ਹੋਊਗਾ। ਫੋਨ ਅਸੀਂ ਆਪਣੇ ਬੰਦ ਕਰ ਦਿੱਤੇ ਆ ਕਿ ਸਾਡੀ ਲੋਕੇਸ਼ਨ ਲੈ ਕੇ ਸਰਕਾਰ ਸਾਨੂੰ ਗ੍ਰਿਫਤਾਰ ਨਾ ਕਰ ਲੇ। ਇਸੇ ਲਈ ਅਸੀਂ ਅੱਜ ਤੋਂ ਹੀ ਘਰਾਂ ਚੋਂ ਬਾਹਰ ਨਿਕਲ ਗਏ ਹਾਂ ਤੇ ਸਾਨੂੰ ਪੂਰਾ ਸ਼ੱਕ ਹੈ ਸਰਕਾਰ ਤੇ, ਸਾਨੂੰ ਗ੍ਰਿਫਤਾਰ ਜਾਂ ਨਜ਼ਰਬੰਦ ਕਰ ਸਕਦੀ ਆ, ਪਰ ਫਿਰ ਵੀ ਅਸੀਂ ਦਿੱਲੀ ਪਹੁੰਚ ਕੇ ਦਮ ਲਵਾਂਗੇ।
ਤੁਸੀਂ ਪਿੰਡਾਂ ਦੇ ਵਿੱਚ ਵਿਚਰੇ, ਲੋਕਾਂ ਦੀ ਕਿੱਦਾਂ ਦੀ ਰਾਏ ਹੈਗੀ ਹੈ ਦਿੱਲੀ ਜਾਣ ਨੂੰ ਮਹਾਪੰਚਾਇਤ ਦੇ ਵਿੱਚ ਜੀ?
ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਜਾਗਰੂਕ ਕਰ ਰਹੇ ਹਾਂ, ਦੱਸ ਰਹੇ ਹਾਂ ਲੋਕਾਂ ਨੂੰ ਕਿ ਜਿਹੜੀ ਮਹਾਪੰਚਾਇਤ ਆ ਮਜ਼ਦੂਰਾਂ, ਕਿਸਾਨਾਂ, ਆਮ ਲੋਕਾਂ ਦੇ ਹੱਕ ਵਿੱਚ ਕੀਤੀ ਜਾ ਰਹੀ ਆ। ਸਰਕਾਰ ਕਾਰਪੋਰੇਟ ਘਰਾਣਿਆਂ ਦੀ ਹੈਲਪ ਕਰ ਰਹੀ ਆ, ਸਰਕਾਰ ਨੂੰ ਆਪਣੀਆਂ ਮੰਗਾਂ ਮਨਾਉਣ ਵਾਸਤੇ ਕੀਤੀ ਜਾ ਰਹੀ ਆ ਔਰ ਹਰ ਵਰਗ ਦਾ ਉਹਦੇ ਵਿੱਚ ਬੈਨੀਫਿਟ ਆ ਔਰ ਲੋਕ ਸਾਡੇ ਨਾਲ ਵਧੀਆ ਵੱਡੀ ਗਿਣਤੀ ਦੇ ਵਿੱਚ ਜੁੜ ਰਹੇ ਆ।
ਲੱਗਦਾ ਕਿ ਇਸ ਮਹਾਪੰਚਾਇਤ ਦਾ ਦਿੱਲੀ ਸਰਕਾਰਾਂ ਦੇ ਉੱਪਰ ਕੋਈ ਪਵੇਗਾ, ਅਸਰ ਹੋਵੇਗਾ ਜੀ?
ਬਿਲਕੁਲ ਜੀ, ਇਸ ਚੀਜ਼ ਦਾ ਅਸਰ ਹੋਏਗਾ। ਇਸੇ ਲਈ ਤੇ ਸਰਕਾਰਾਂ ਹੁਣ ਸਾਡੇ ਲੀਡਰਾਂ ਦੀ ਗ੍ਰਿਫਤਾਰੀਆਂ ਕਰਨ ਬਾਰੇ ਆਪਣੀ ਉਹਨਾਂ ਫੋਰਸ ਛੱਡ ਦਿੱਤੀ ਆ, ਟ੍ਰੇਨਾਂ ਦੇ ਉੱਪਰੋਂ ਨਿਗਰਾਨੀ ਰੱਖ ਰਿਹਾ ਹੈ। ਜੇ ਅਸਰ ਆ ਤਾਂ ਫਿਰ ਹੀ ਨਾ ਸਰਕਾਰ ਦੇ, ਸਾਡੀ ਕਾਲ ਦਾ ਹੀ ਅਸਰ ਆ ਸਰਕਾਰ ਦੇ ਉੱਪਰ, ਅਸਰ ਜ਼ਰੂਰ ਹੋਵੇਗਾ।
ਠੀਕ।